ਪ੍ਰਭ ਕੈ ਸਿਮਰਨ ਗਰਭ ਨਾ ਲਥੈ, ਪ੍ਰਭ ਕੇ ਸਿਮਰਨ ਦੂਖ ਜਨਮ ਨਸੈ, ਪ੍ਰਭ ਕੇ ਸਿਮਰਨ ਘਾਲ ਤੁਮ ਰਹੇ ਸਿੱਧ ਨਾਨਕ, ਪ੍ਰਭ ਕੇ ਸਿਮਰਨ ਕੇ ਸਿਮਰਨ ਸਫਲ ਕਲਾ। ਤੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗ ਪਾਏ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਸਰੇ ਬੂਝਾ। ਨਾਮ ਜਪਤ ਨਿਸਤਰੈ ਅਨਿਕ ਕਮਾਇ, ਰੰਗ ਤਿਖ ਨ ਬੁਝਾਵੈ, ਹਰ ਕਾ ਨਾਮ ਜਪਤ ਗਿਆ ਗਾਵੈ। ਜਹ ਮਾਰਗ ਜਾਤ ਕੇਲਾ, ਤੈ ਹਰ ਨਾਮ ਸੰਗ ਹੋਤ ਸੇਲਾ। ਐਸਾ ਨਾਮ ਸਦਾ ਤੇ ਪਾਰ ਪਰਾਹੀ, ਅਨਿਕ ਬਿਗਨ ਜਹ ਆਏ ਸੰਘਾਰੇ। ਸਰਬ ਨਿਧਾਨ ਪ੍ਰਭ ਤੇਰੀ ਮੈਂ ਨਾਪ, ਤੁਮ ਕਛੂ
ਨਹੀਂ ਨਹੀਂ, ਫਰਕ ਲੱਗਦਾ ਤਾਂ ਹੁਣ?
ਫਰਕ ਤਾਂ ਸਾਨੂੰ ਸਾਨੂੰ ਤਾਂ ਪਤਾ ਫਰਕ ਆ।
ਨ ਕਿਮ ਮੂਲੈ। ਜਿਤ ਜਿਤ ਲਾਵ ਤਿਤ
ਹੂੰ।
ਗੱਲ ਤਾਂ ਕ- ਉਂਗਲਾਂ ਤਾਂ ਹੁਣ ਖੋਲਣੀ ਆ ਜਦੋਂ ਕਰਨੇ।
ਤਿਤ ਲਗੇ ਹਰ ਨਾਥ। ਨਾਨਕ ਨਾਹੀ ਤਾਪ, ਸਾਧ ਕੇ ਸੰਗ ਤਜੇ ਸਭ ਆਪ। ਆਪੇ ਜਾਣੇ ਕੇਵਲ ਪਾਰ ਬ੍ਰਹਮ, ਸਾਧ ਸੰਗ ਪਾਏ ਨਾਮ ਨਿਧਾਨ। ਨਾਨਕ ਸਾਧੂ ਕੋ ਪ੍ਰਧਾਨ। ਸਾਧ ਕੇ ਸੰਗ ਸਭ ਕੁਲ ਉਧਾਰੇ। ਸਾਧ ਸੰਗ ਸਾਧ ਗਿਆਨੀ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਬ੍ਰਹਮ ਗਿਆਨੀ ਕੀਨਾ, ਬ੍ਰਹਮ ਗਿਆਨੀ ਕੀ ਏਕ ਉਪਰ ਹੈ। ਨਾਨਕ ਬ੍ਰਹਮ ਗਿਆਨੀ ਬੁੱਧ ਆਗਤ, ਬ੍ਰਹਮ ਗਿਆਨੀ ਕੇ ਮਨ ਕਰਮਾ ਬਾਸੁ ਧੂਰ। ਨਾਨਕ ਲੋਚਾ ਬੂਰ ਮਨ ਮੂਰਖ ਕਾਇ ਬਿਲਾਈਐ, ਅੰਦਰ ਲਿਖੇ ਕਾ ਲਿਖਿਆ ਪਾਈਐ। ਸੂਖ ਦੂਖ ਪ੍ਰਭ ਦੇਵਨਹਾਰ, ਵਰ ਤਿਆਗ ਤੂੰ ਤਿਸੈ ਧਾਰ। ਜੋ ਕਰੇ ਸੋਈ ਕੁਰਬਾਨ, ਭੂਲਾ ਕਾਇ ਫਿਰੈ ਆਜ਼ਾਦ। ਕੌਣ ਨਾਨਕ ਬਸਤੇ ਜੀ ਕਰ ਜਾਤ, ਪ੍ਰਭ ਰਹਿਣ ਦੁਆਇਆ।
ਸਰ ਸਰਦਾਰ ਜੀ।
ਰਾਮ ਨਾਮ ਸਤਿ ਕਰ ਪਾਰ, ਨਾਨਕ ਤਾ ਕੈ ਸਦ ਬਲਿਹਾਰੇ। ਜਸਨਾ ਸਾਧ ਉਪਰ ਜਾਈਐ ਕੁਰਬਾਨ। ਜਾਣੈ ਸਭ ਹਾਲ ਰਾਮ ਨਾਮ ਭਾਵੈ। ਗੁਰ ਨਿਧਾਨ ਬੇਅੰਤ ਅਪਾਰ, ਨਾਨਕ ਨਾਮ ਸਦਾ ਬਲਿਹਾਰ। ਨਾਨਕ ਸਿਮਰੈ ਦਇਆਲ, ਕਿਰਪਾਲ। ਅੰਮ੍ਰਿਤ ਅੰਦਰ ਜਾਣਿਆ, ਸਭ ਧਿਆਨ। ਰਸਪਾਲ ਕਰੋ ਭਾਗ, ਗੁਰ ਭਾਵੈ ਵਾਰ। ਜਿਸ ਭਾਵੈ ਕਰੇ ਕਰਾਏ, ਭਗਤ ਕਰੇ ਹਰ ਕੇ ਗੁਣ ਗਾਏ। ਮਨ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਵਾਟ ਪਰ ਪ੍ਰਭ ਏਕੋ ਨੇਰਾ। ਮਿਟੇ ਗਿਆਨ ਬਿਨਸੈ ਅੰਧੇਰਾ, ਨਾਨਕ ਨਾਨਕ ਬਿਲ ਪਾਉ। ਹਲਤ ਪਲਤ ਲੇਹੁ ਸਵਾਰ, ਰਾਮ ਨਾਮ ਅੰਤਰ ਉਧਾਰ। ਪੂਰੇ ਗੁਰ ਕੀ ਪੂਰੀ ਲਿਖਿਆ, ਜਿਨੋ ਵਚਨ ਸਾਧ ਪੇਖਿਆ। ਮਨ ਬਨੇ ਨਾਮ ਹੋਤ ਨਿਹਾਲ, ਤਾਕੇ ਨਿਕਟ ਨ ਆਵਤ ਕਾਲ। ਅਮਰ ਭਏ ਅਮਰਾ ਪਤ ਗੁਰ ਦੀਆ ਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਨਿਰੰਤਰ ਪ੍ਰਭ ਮੀਠਾ, ਸਗਲ ਸਮਗਰੀ ਏਕ ਘਟ ਮਾਹੀ। ਅਨਕ ਰੰਗ ਨਾਨਾ ਦਿਸਤਾਹੀ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਪ੍ਰਤਪਾਲ। ਵਨ ਤਿਨ ਪਰਬਤ ਹੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਪਉਣ ਪਾਣੀ ਬੈਸੰਤਰ ਮਾਹਿ, ਚਾਰ ਕੁੰਡ ਦੈ ਦਿਸੈ ਸਮਾਹੀ।
ਤਿਸ ਤੇ ਭਿੰਨ ਸਸੇ ਸੂ ਨਖਤਰ ਮੈਂ ਏਕ। ਨਾਹੀ ਭਗਤੀ ਸਭ ਕੋ ਭੂਲੇ, ਆਪ ਦੋਲ ਨ ਕਬਹੂ ਡੋਲੇ। ਸਰਬ ਕਲਾ ਕਰ ਖੇਲੈ ਖੇਲ, ਧਾਰੇ ਆਪ ਮੋਖ ਪੁਰਖ ਗੁਰ ਪ੍ਰਸਾਦ ਪਰਮ ਕਾ ਨਾਮ। ਆਪੇ ਰਾਮ ਸੰਗ ਰਚਨ ਜਿਨ ਜਾਤਾ। ਉਤਪਾਤ ਕਿਛ ਭਾਵੇ ਤਾ ਕਰੈ ਵਿਸਥਾਰ ਸਭ ਪਾਵੇ ਮਾਇਆ ਸਭ ਕੇ ਮਾਧ ਲੇਖੋ ਰੇ।
ਕੋ ਦੋਹਰਾ ਫਿਰੈ। ਜਿਉ ਜੋ ਨਾਮਾ ਹਰ ਗੁਣ ਉਚਰੈ, ਜਿਉ ਜੋ ਨਾਮਾ ਦੋਹਰਾ ਫਿਰੈ। ਭਗਤ ਜਨਾ ਕੋ ਦੋਹਰਾ ਫਿਰੈ, ਜਿਉ ਜੋ ਨਾਮਾ ਹਸਤ ਖੇਲਤ ਤੇਰੇ ਦੋਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਹਸਤ ਖੇਲਤ ਜੋ ਜੋ ਨਾਮ ਉਚਰੈ, ਭਗਤ ਜਨਾ ਕੋ ਦੋਹਰਾ ਫਿਰੈ। ਕੋ ਆਇਆ। ਹੀਲੜੀ ਜਾਤ ਮੇਰੀ ਆਇਆ, ਸੀਪੇ ਕੇ ਜਨਮ ਕਾਹੇ ਕੋ ਆਇਆ। ਸੀਪੇ ਕੇ ਜਨਮ ਕਾਹੇ ਸੂਰ ਸਾਧ ਸੰਗ ਏਕ ਹੋਵੈ ਸੂਰ। ਚਾਰ ਪਦਾਰਥ ਜੇ ਕੋ ਮੰਗੇ, ਚਾਰ ਪਦਾਰਥ ਜੇ ਕੋ ਮੰਗੇ, ਅਰਜਨ ਕੀ ਸੇਵਾ।
ਅੱਗੇ ਨੂੰ ਹੋ ਜਾ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਬਸ, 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 ਬਸ।
ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਦਸਵੇਂ ਸਭ ਥਾਈ ਹੋਏ ਸਹਾਇ।
ਦੋ ਮਿੰਟ, ਦੋ ਮਿੰਟ, ਦੋ।
ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਆਰੇ ਜੀ ਪਵਿੱਤਰ ਕਮਾਈ ਦਾ ਧਿਆਨ ਖਾਲਸਾ ਜੀ ਬੋਲਣਾ ਜੀ ਸ਼੍ਰੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਗੁਰਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਧਰਮ ਨਹੀਂ ਹਾਰਿਆ। ਤਿਨਾਂ ਸਿੰਘਾਂ ਸਿੰਘਣੀਆਂ ਬਚਾਈ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਜੀ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਓਟਿਆਂ ਦੀ ਓਟ ਸੱਚੇ ਪਿਤਾ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਧੰਨ ਧੰਨ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਹਜੂਰ ਸਰਬ ਕਲਾ ਭਰਪੂਰ ਗੁਰਤਾ ਗੁਰਦੇਵ ਭਾਈ ਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀ ਜੋੜੀਆਂ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਭਗਤ ਨਾਮਦੇਵ ਜੀ ਆਪ ਸਹਾਇ ਦੇ ਕਾਰਜ ਸੰਪੂਰਨ ਕਰਵਾਏ। ਸੱਚੇ ਪਾਤਸ਼ਾਹ ਜੀ, ਆਪ ਦੇ ਦਰ ਘਰ ਦੇ ਸੇਵਾਦਾਰ ਆਪਾਂ ਸੱਚੇ ਪਾਤਸ਼ਾਹ ਜੀ ਆਪ ਜੀ ਨੂੰ ਸੁੰਦਰ ਪੈਸਾ ਕੇ ਪਹਿਨਾ ਗਏ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰ ਘਰ ਦੇ ਸੇਵਾਦਾਰ ਸਰਦਾਰ ਸਰਦਾਰ ਹਰਸਿਮਰਨ ਸਿੰਘ, ਜਿਨ੍ਹਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀਓ। ਇਸੇ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਸੱਚੇ ਪਾਤਸ਼ਾਹ ਜੀਓ। ਨਾਨਕ ਨਾਮ ਨਿਰੰਜਨ ਸਰਬ ਨਿਧਾਨਾ, ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਿਆ, ਬੇਨਤੀ ਨੂੰ ਸੁਣਿਆ ਤੇ ਮੰਦਰ ਦਾ ਮੁੱਖ ਜਿਹੜਾ ਸੀ ਉਹ ਭਗਤ ਨਾਮਦੇਵ ਜੀ ਵੱਲ ਹੋ ਗਿਆ, ਪੰਡਤਾਂ ਨੂੰ ਪਿੱਠ ਹੋ ਗਈ ਹੈ। ਅੱਜ ਵੀ ਔਂਡਾ ਨਗਰ ਦੇ ਵਿੱਚ ਉਹ ਮੰਦਰ ਹੈ ਜਿਸ ਦੀਆਂ ਮੂਰਤੀਆਂ ਦਾ ਮੁੱਖ ਜਿਹੜਾ ਚੜ੍ਹਦੇ ਪਾਸੇ ਵੱਲ ਨੂੰ ਹੈ, ਪਰ ਮੰਦਰ ਦਾ ਜਿਹੜਾ ਮੁੱਖ ਹੈ ਉਹ ਦੁਆਰ ਜਿਹੜਾ ਹੈ ਉਹ ਲਹਿੰਦੇ ਪਾਸੇ ਵੱਲ ਨੂੰ ਹੈ। ਪਰਮਾਤਮਾ ਨੇ ਭਗਤ ਨਾਮਦੇਵ ਜੀ ਦੀ ਲਾਜ ਰੱਖੀ ਹੈ। ਜਿਉਂ-ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਪਾਤਸ਼ਾਹ ਜੀ, ਬਚਣ ਵਾਲਾ ਉਹ ਪਰਮਾਤਮਾ ਹੈ। ਜਿਹੜਾ ਵੀ ਜੀਵ ਪਰਮਾਤਮਾ ਦੇ ਚਰਨਾਂ ਦੀ ਟੇਕ ਲੈਂਦਾ, ਉਹ ਪਰਮਾਤਮਾ ਫਿਰ ਸ਼ਰਨ ਪਿਆਂ ਦੀ ਲਾਜ ਰੱਖਦਾ ਹੈ। ਸੋ ਭਗਤ ਨਾਮਦੇਵ ਜੀ ਦੀ ਪੱਤ ਰੱਖੀ ਹੈ। ਸੋ ਅਜਿਹੇ ਉਹ ਮਹਾਨ ਭਗਤ ਨਾਮਦੇਵ ਜੀ ਦਾ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਜੁੜੇ ਆ। ਸੋ ਇੱਥੇ ਦੀਵਾਨਾਂ ਦੀ ਸੰਪੂਰਨਤਾ ਹੈ। ਹੁਣ ਜਿਨ੍ਹਾਂ ਪਰਿਵਾਰਾਂ ਵੱਲੋਂ ਇਸ ਚੱਲ ਰਹੇ ਭਵਨ ਦੀ ਉਸਾਰੀ ਦੇ ਵਿੱਚ ਮਾਇਆ ਭੇਟ ਕੀਤੀ ਗਈ,
ਰੋਜ਼ ਜਾਂਦਾ ਨਾਲ ਸਾਡੇ। ਪੁਰਾਣਾ ਖੁੰਡ ਆ ਇਹ, ਆਹ ਵੇਖਦਾ ਹੀ ਆ।
ਆਪ ਜੀ ਦਾ ਪਾਵਨ ਸਰੂਪ ਆਪ ਜੀ ਦੇ ਨਿੱਜ ਸਥਾਨ ਤੇ ਲਿਜਾਣ ਦੀ ਆਗਿਆ ਬਖਸ਼ੋ ਜੀ। ਸਹੀ ਪਿਆਰੇ ਮੇਲੋ ਚਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ।
ਆਪ ਘੱਟ ਪਾਉਣਗੇ ਤੇ ਕੁੜੀ ਨੂੰ ਕਿੱਦਾਂ ਬੋਲੇ।